ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ ਟੀਵੀ ਤੇ ਦੋਸਤੋ, ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। vicharvtandra programme ਦੇ ਵਿੱਚ ਆਪਾਂ ਸਿਆਸਤ ਦੇ ਨਾਲ ਜੁੜੇ ਹੋਏ ਮਸਲਿਆਂ ਦੇ ਉੱਤੇ ਵਿਚਾਰ ਚਰਚਾ ਕਰੀਦੀ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਵੀ ਪੰਜਾਬ ਦੇ ਵਿੱਚ ਇਸ ਸਮੇਂ ਜ਼ਿਮਨੀ ਚੋਣਾਂ ਦੇ ਚੱਲਦਿਆਂ ਹੋਇਆ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ ਤੇ ਉੱਥੇ ਹੀ ਦੂਸਰੇ ਪਾਸੇ ਚੋਣ ਕਮਿਸ਼ਨ ਦੇ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਬੀਜੇਪੀ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਦੋਹਾਂ ਤੇ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਦੇ ਇਲਜ਼ਾਮ ਲੱਗੇ ਹੋਏ ਨੇ ਤੇ ਦੋਹਾਂ ਨੂੰ ਹੀ ਨੋਟਿਸ ਜਾਰੀ ਕਰਕੇ ਇਸ ਦਾ ਜਵਾਬ ਚੌਵੀ ਘੰਟਿਆਂ ਦੇ ਅੰਦਰ ਅੰਦਰ ਦੇਣ ਦੇ ਹੁਕਮ ਵੀ ਜਾਰੀ ਕੀਤੇ ਗਏ ਨੇ ਤੇ ਜੇਕਰ ਉਹਨਾਂ ਦੇ ਵੱਲੋਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਫਿਰ ਚੋਣ ਕਮਿਸ਼ਨ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਚੋਣ ਕਮਿਸ਼ਨ ਦਾ ਕਹਿਣਾ ਹੈ ਵੀ ਭਾਈ, ਤੁਸੀਂ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ ਕਿ ਮਾਡਲ ਆਫ ਕੋਡ ਕੰਡਕਟ ਦੇ ਦੌਰਾਨ ਵੋਟਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਲਾਲਚ ਨਹੀਂ ਦੇ ਸਕਦੇ, ਪਰ ਇਹਨਾਂ ਦੇ ਵੱਲੋਂ ਵੋਟਰਾਂ ਨੂੰ ਲਾਲਚ ਦਿੱਤਾ ਗਿਆ ਹੈ। ਇਹ ਮੁੱਦਾ ਅੱਜ ਸਾਡੀ ਚਰਚਾ ਦਾ ਵਿਸ਼ਾ ਰਹੇਗਾ। ਤੇ ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਵੀ ਸ਼੍ਰੋਮਣੀ ਅਕਾਲੀ ਦਲ ਅੱਜ ਕੱਲ੍ਹ ਖੇਰੂ ਖੇਰੂ ਹੋਇਆ ਹੋਣ ਦੇ ਕਰਕੇ ਅਸੀਂ ਚੰਗੇ ਤੇ ਦੂਜਾ ਬੁਰਾ ਦਾ ਪ੍ਰਚਾਰ ਕਰ ਰਹੇ ਨੇ। ਜੇਕਰ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਿੰਘ ਸਾਹਿਬ ਦੇ ਨਾਲ ਕਿਤੇ ਬੈਠਕ ਕਰਦੇ ਵੀ ਨੇ ਤਾਂ ਸ਼ੱਕ ਦੀਆਂ ਨਜ਼ਰਾਂ ਦੇ ਨਾਲ ਹੀ ਸੁਧਾਰਵਾਦੀ ਪ੍ਰਚਾਰ ਕਰਦੇ ਨੇ। ਅੱਜ ਕੱਲ੍ਹ ਇਹ ਚੁਰਾਹੇ ਤੇ ਖੜਾ ਜਾਪਦਾ ਹੈ, ਇਸ ਨੂੰ ਬੇਮਿਸਾਲ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਮੁੱਦੇ ਤੇ ਵੀ ਕਰਾਂਗੇ ਅੱਜ ਆਪਾਂ ਗੱਲਬਾਤ। ਸੋ ਸਾਡੇ ਨਾਲ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸੋ ਸਰ, ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ, ਰਾਜੀ ਰਹੋ।
ਪ੍ਰੋਗਰਾਮ ਦੀ ਸਰ ਆਪਾਂ ਸ਼ੁਰੂਆਤ ਕਰਦੇ ਹਾਂ। ਜਦ ਆਪਾਂ ਪਹਿਲਾ ਸਵਾਲ ਰੱਖ ਲੈਂਦੇ ਹਾਂ ਵੀ ਪੰਜਾਬ ਦੇ ਵਿੱਚ ਚਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਜ਼ਿਮਨੀ ਚੋਣਾ ਦਾ ਬੁਖ਼ਾਰ ਸਿਖਰ ਦੇ ਉੱਤੇ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਆਪੋ ਆਪਣੇ ਦਲ ਬਦਲੂ ਨਾਮਵਰ ਉਮੀਦਵਾਰਾਂ ਦੇ ਸਹਾਰੇ ਰਣ ਜਿੱਤਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਅਸਲ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਾਹਰ ਹੋ ਜਾਣ ਦੇ ਉਪਰੰਤ ਇਹ ਰਾਜਨੀਤਿਕ ਪਾਰਟੀਆਂ ਕੀ ਵਰਤਾਂਤ ਸਿਰਜ ਰਹੀਆਂ ਨੇ, ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਕਿ ਕਰਮਜੀਤ, ਜਿਹੜੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜ਼ਿਮਨੀ ਚੋਣ ਹੋ ਰਹੀਆਂ, ਇਸ ਤੋਂ ਪਹਿਲਾਂ ਲੋਕ ਸਭਾ ਦੇ ਵਿੱਚੋਂ ਖਾਲੀ ਹੋਈਆਂ ਸੀਟਾਂ ਹੈਗੀਆਂ।
ਹਾਂਜੀ,
ਜਿਹੜੇ ਐਮ ਐਲ ਏ ਕਾਂਗਰਸ ਦੇ ਜਾਂ ਆਮ ਆਦਮੀ ਪਾਰਟੀ ਦੇ ਜਿੱਤ ਗਏ ਸੀਗੇ ਤੇ ਉਹਨਾਂ ਦੇ ਥਾਂ ਖਾਲੀ ਹੋਈਆਂ ਸੀਟਾਂ ਸੀਗੀਆਂ।
ਹਾਂਜੀ।
ਤੇ ਇਹ ਚਾਰੇ ਸੀਟਾਂ ਹੈਗੀਆਂ, ਭਾਵੇਂ ਮਤਲਬ ਡੇਰਾ ਬਾਬਾ ਨਾਨਕ ਆ, ਚਾਹੇ ਚੱਬੇਵਾਲ ਆ, ਚਾਹੇ ਬਰਨਾਲਾ ਵਾ, ਚਾਹੇ ਗਿੱਦੜਬਾਹਾ ਹੈਗੀ। ਇਹਨਾਂ ਦੇ ਇਲੈਕਸ਼ਨ ਹੋ ਰਹੀ ਆ। ਇਲੈਕਸ਼ਨ ਦੇ ਵਿੱਚ ਹੈਗਾ ਕਿ ਸਰਕਾਰ ਦੀ ਡਿਊਟੀ ਹੁੰਦੀ ਆ ਕਿ ਚੋਣ ਕਮਿਸ਼ਨ ਦੀ ਵੀ ਉਹਨਾਂ ਨੂੰ ਮਤਲਬ ਵਿਦਇਨ ਸਿਕਸ ਮੰਥ ਜਿਹੜੀਆਂ ਹੈਗੀਆਂ ਪੂਰੀਆਂ ਕਰਨੀਆਂ।
ਹਾਂਜੀ।
ਹੁਣ ਗੱਲ ਹੈਗਾ ਕਿ ਪੌਣੇ ਤਿੰਨ ਸਾਲ, ਢਾਈ ਸਾਲ ਰਹਿ ਗਏ ਹੈਗੇ ਸਰਕਾਰ ਦੇ, ਢਾਈ ਸਾਲ ਲੰਘ ਗਏ ਹੈਗੇ ਆ। ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਇਹ ਬਾਨਵੇਂ ਸੀਟਾਂ ਵਾਲੀ ਆ। ਇਹ ਚਾਰ ਸੀਟਾਂ ਜਿੱਤ ਵੀ ਜਾਵੇ, ਉਹਨਾਂ ਨੂੰ ਕੋਈ ਫਰਕ ਨਹੀਂ, ਸਿਰਫ ਦੋ ਘੰਟੇ ਕਹਿਣਗੇ ਵੀ ਸਾਰੇ ਜਿੱਤ ਗਏ, ਬਾਨਵੇਂ ਤੋਂ ਛਿਆਨਵੇਂ ਹੋ ਗਏ ਆ।
ਹਾਂਜੀ।
ਜੋ ਹਾਰ ਵੀ ਜਾਵੇ ਚੌਂ ਸੀਟਾਂ ਤੋਂ, ਉਹਨੂੰ ਨੁਕਸਾਨ ਕੋਈ ਨਹੀਂ ਹੈਗਾ।
ਤੇ ਇਸੇ ਤਰ੍ਹਾਂ ਦੂਜੀਆਂ ਜਿਹੜੀਆਂ ਪਾਰਟੀਆਂ ਹੈਗੀਆਂ, ਉਹ ਵੀ ਜ਼ੋਰ ਅਜ਼ਮਾਈ ਕਰਦੀਆਂ ਕਿ ਅਸੀਂ ਵੀ ਜਿਉਂਦੇ ਆ, ਅਸੀਂ ਵੀ ਜਾਗਦੇ ਆ, ਸਾਡੇ 'ਚ ਵੀ ਹੈਗੀ ਆ, ਕਿਉਂਕਿ ਦੋ ਐਮ ਐਲ ਏ ਕਾਂਗਰਸ ਦੇ ਹੀ ਹੈਗੇ ਆ ਜਿਹੜੇ ਪਹਿਲਾਂ ਸੀ, ਗਿੱਦੜਬਾਹਾ ਤੇ ਦੂਜਾ ਆਪਣਾ ਡੇਰਾ ਬਾਬਾ ਨਾਨਕ।
ਜੀ। ਹਾਂਜੀ।
ਤੇ ਇਸ ਕਰਕੇ ਨਾ ਮਤਲਬ ਲੱਗਦਾ ਹੈਗਾ ਕਿ ਦੋ ਸੀਟਾਂ ਉਹਦੀਆਂ, ਦੋ ਸੀਟਾਂ ਉਹਦੀਆਂ ਪਹਿਲਾਂ ਹੈਗੀਆਂ ਕਬਜ਼ੇ ਦੀਆਂ। ਉਹ ਜਿਹੜੀ ਬਰਨਾਲਾ ਸੀਟ ਪਹਿਲਾਂ ਆਮ ਆਦਮੀ ਪਾਰਟੀ ਕੋਲ ਸੀ।
ਹੂੰ।
ਜੇ ਜ਼ਿਮਨੀ ਚੋਣ ਜਲੰਧਰ ਹੋਈ ਸੀਗੀ, ਉਹ ਵੀ ਪਹਿਲਾਂ ਆਮ ਆਦਮੀ ਪਾਰਟੀ ਤੋਂ ਜਿੱਤਿਆ ਸੀਗਾ ਤੇ ਫਿਰ ਉਹ ਬਦਲ ਗਿਆ ਸੀਗਾ ਤੇ ਫਿਰ ਉਹ ਖਾਲੀ ਹੋ ਗਈ ਸੀਟ ਤੇ ਫਿਰ ਆਮ ਆਦਮੀ ਪਾਰਟੀ ਸੀਟ ਲੈ ਗਈ ਸੀ।
ਹਾਂਜੀ। ਜੀ।
ਔਰ ਇਹ ਗੱਲ ਸੱਚ ਹੈਗੀ ਆ ਕਿ ਇੱਕ ਵਰਤਾਰਾ ਬਣ ਗਿਆ ਕਿ ਜਿਹੜੀ ਸਰਕਾਰ ਹੁੰਦੀ ਨਾ, ਉਹਨੇ ਜ਼ਿਮਨੀ ਚੋਣ ਜਿੱਤਣੀ ਹੁੰਦੀ ਆ।
ਹੂੰ।
ਮਤਲਬ ਇਹ ਇਹ ਮੰਨਿਆ ਗਿਆ ਹੈਗਾ ਜ਼ਿਮਨੀ ਚੋਣ ਜਿੱਤਣੀ ਹੁੰਦੀ ਆ। ਲੋਕ ਸਭਾ ਚੋਣਾਂ ਆਈਆਂ, ਨਹੀਂ ਜਿੱਤ ਸਕੀ ਜਿਹਦੀ ਸਰਕਾਰ ਸੀ ਪੰਜਾਬ ਦੇ ਵਿੱਚੋਂ।
ਹਾਂਜੀ।
ਜ਼ਿਮਨੀ ਚੋਣ ਦੇ ਉੱਪਰ ਹੈਗਾ ਕਿ ਉਹ ਉਹਨਾਂ ਦੇ ਮਤਲਬ ਬਾਈ ਹੁੱਕ ਐਂਡ ਕਰੁੱਕ ਸਰਕਾਰ ਸਾਰਾ ਕੁਝ, ਮਤਲਬ ਜੋ ਵੀ ਤਰੀਕਾ ਹੈਗਾ ਉਹ ਵਰਤਦੇ ਆ ਤੇ ਜਿੱਤਦੇ ਵੀ ਹੈਗੇ ਆ, ਤਾਂ ਕਿ ਉਹ ਪਤਾ ਲੱਗੇ ਕਿ ਸਾਡੀ ਹਰਮਨ ਪਿਆਰਤਾ ਪੂਰੀ ਸਿਖਰ ਤੇ ਹੈਗੀ ਹੈ, ਜੇ ਜਿਉਂਦੇ ਹਾਂ ਅਸੀਂ।
ਜੀ ਜੀ। ਹੂੰ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਮਤਲਬ ਚੌਂ ਸੀਟਾਂ ਦੇ ਉੱਪਰ ਹੀ ਗਏ ਹੈਗੇ ਆ, ਦੋ ਸੀਟਾਂ ਦੇ ਉੱਪਰ ਕੇਜਰੀਵਾਲ ਸਾਹਿਬ ਵੀ ਬੋਲ ਕੇ ਗਏ ਹੈਗੇ ਆ।
ਹਾਂਜੀ।
ਉਹ ਕੇਜਰੀਵਾਲ ਸਾਹਿਬ ਵੀ ਜੋ ਗੱਲ ਕਰ ਗਏ ਹੈਗੇ ਆ ਤੇ ਉਹ ਵੀ ਸੰਕੇਤ ਬਹੁਤ ਦੇ ਕੇ ਗਏ। ਆਪਾਂ ਇਹ ਨਹੀਂ ਕਹਿੰਦੇ ਕਿ ਕੇਜਰੀਵਾਲ ਸਾਹਿਬ ਨੇ ਸੰਕੇਤ ਇਹ ਦਿੱਤੇ ਹੈਗੇ ਕਿ ਪੰਜਾਬ ਸਰਕਾਰ ਇਹ ਜ਼ਿੰਦਾਬਾਦ ਹੈਗੀ ਆ।
ਹੂੰ।
ਉਹਦੇ ਵਿੱਚ ਵੀ ਸੰਕੇਤ ਦਿੱਤੇ ਆਏ ਕਿ ਪੰਜਾਬ ਸਰਕਾਰ ਤੋਂ ਕੇਜਰੀਵਾਲ ਵੀ ਨਾ ਖੁਸ਼ ਸੀ।
ਹੂੰ।
ਜਦੋਂ ਉਹਨਾਂ ਨੇ ਇਹ ਗੱਲ ਕਰਦੇ ਹੈਗੇ ਆ ਕਿ ਕੇਜਰੀਵਾਲ ਸਾਹਿਬ ਕਹਿੰਦੇ ਆ ਕਿ ਇੱਥੇ ਜਿੱਦਾਂ ਸਰਪੰਚਾਂ ਨੂੰ ਸਹੁੰ ਚੁਕਾਈ ਹੈਗੀ ਆ ਦਸ ਹਜ਼ਾਰ ਸਰਪੰਚਾਂ ਨੂੰ, ਉਹਨਾਂ ਨੇ ਜਦੋਂ ਇਹ ਗੱਲ ਇੱਕ ਮੈਸੇਜ ਦਿੱਤਾ ਹੈਗਾ ਕਿ ਅਸੀਂ ਨੇ ਚਾਰ ਹਫ਼ਤਿਆਂ 'ਚ ਨਾ ਨਸ਼ਾ ਖਤਮ ਕਰਨਾ ਸੀ, ਨਹੀਂ ਕਰ ਸਕੇ।
ਹਾਂਜੀ। ਹੂੰ।
ਸੰਕੇਤ ਆ ਗਿਆ ਕਿ ਤੁਸੀਂ ਸਰਪੰਚ ਪੰਜ ਸਾਡੀਆਂ ਮਦਦ ਕਰੋ, ਤੁਸੀਂ ਇਕਾਈਆਂ ਹੈਗੀਆਂ, ਜੇ ਤੁਸੀਂ ਸਹਿਯੋਗ ਦੇਵੋ ਤਾਂ ਹੋ ਸਕਦਾ ਹੈਗਾ। ਇਹਦਾ ਮਤਲਬ ਬਾਹਾਂ ਖੜੀਆਂ ਹੋ ਗਈਆਂ।
ਹਾਂਜੀ।
ਇਹ ਇਸ਼ਾਰਾ ਭਗਵੰਤ ਮਾਨ ਸਰਕਾਰ ਤੇ ਵੀ ਆ, ਭਗਵੰਤ ਮਾਨ ਦੇ ਬੈਠਿਆਂ ਉਹਨਾਂ ਨੇ ਗੱਲ ਕਹੀ ਹੈਗੀ ਆ ਵੀ ਉਹ ਦਾਅਵਾ ਕਰਦੇ ਆ ਨਸ਼ਿਆਂ ਦੇ ਬਾਰੇ।
ਹੂੰ।
ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਲਾਅ ਐਂਡ ਆਰਡਰ ਦੀ ਵੀ ਗੱਲ ਕੀਤੀ ਹੈਗੀ ਆ, ਇੱਥੇ ਕੀਤੀ ਆ, ਤੇ ਉਹ ਕਹਿੰਦੇ ਵੀ ਅਜੇ ਬਹੁਤ ਕੁਝ ਹੋ ਰਿਹਾ ਹੈ ਜਿਹੜਾ ਹੋਣਾ ਬਾਕੀ ਹੈਗਾ। ਠੀਕ ਹੈ ਨਾ, ਇਹ ਸੰਕੇਤ ਹੈਗੇ ਆ। ਉਹ ਸੰਕੇਤ ਦੇ ਵਿੱਚ ਤੇ ਮਤਲਬ ਉਹਦੇ ਨਾਲ ਹੈਗਾ ਕਿ ਜਦੋਂ ਇੱਦਾਂ ਦੀ ਗੱਲ ਲੱਗਦੀ ਆ, ਲੋਕ ਬਹੁਤ ਹੀ ਨਾ ਬਰੀਕੀ ਨਾਲ ਦੇਖਦੇ ਆ ਵੀ ਇਹਦੀ ਸੂਖਮਤਾ ਕੀ ਹੈਗੀ ਆ।
ਹੂੰ।
ਜਿਵੇਂ ਪਿਛਲੇ ਸਮੇਂ ਦੇ ਵਿੱਚ ਇਹ ਵੀ ਇੱਕ ਵਰਤਾਰਾ ਚੱਲ ਰਿਹਾ ਪੰਜਾਬ ਦੇ ਵਿੱਚ, ਇਹਨਾਂ ਇਲੈਕਸ਼ਨਾਂ ਵਿੱਚ ਵੀ ਭਗਵੰਤ ਮਾਨ ਸਾਹਿਬ ਵੀ ਮਤਲਬ ਪੰਦਰਾਂ ਤੋਂ ਬਾਅਦ, ਵੀਹ ਤੋਂ ਬਾਅਦ ਸ਼ਾਇਦ ਉਹ ਰੁਖਸਤ ਸੀਟ ਤੋਂ ਹੋਣਗੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਨਾ ਬਾਹਾਂ ਤੇ ਵੱਢਤੀਆਂ ਸੀ, ਜਿਹੜੇ ਉਹਨਾਂ ਦੇ ਮਤਲਬ ਸਿਪਾਹ ਸਲਾਰ ਸੀ ਜਾਂ ਸਲਾਹਕਾਰ ਸੀ ਜਾਂ ਓ ਐਸ ਡੀ ਸੀਗੇ ਜਾਂ ਉਹਨਾਂ ਦੇ ਮਤਲਬ ਸਾਰੇ ਬਦਲਤੇ, ਉਹ ਸਾਰੇ ਦਿੱਲੀ ਤੋਂ ਬਿਠਾਤੇ, ਦਿੱਲੀ ਦੇ ਰਾਜ ਕਰ ਰਹੇ ਹੈਗੇ ਆ।
ਹਾਂਜੀ। ਹੂੰ।
ਤੇ ਉਦੋਂ ਲੱਗਦਾ ਸੀਗਾ ਕਿ ਭਗਵੰਤ ਮਾਨ ਸਾਹਿਬ ਉਹਨਾਂ ਦੇ ਖਾਲੀ ਬਟੂਏ ਵਾਂਗ ਚੱਲ ਰਹੇ ਹੈਗੇ ਆ ਤੇ ਉਹਦੇ 'ਚ ਹੈ ਕੁਛ ਨਹੀਂ ਗਾ ਤੇ ਬਟੂਆ ਜ਼ਰੂਰ ਹੈਗਾ ਸਾਹਮਣੇ ਦਿਖਾਈ ਦੇ ਰਿਹਾ।
ਹੂੰ। ਹਾਂਜੀ।
ਤੇ ਇਹ ਲੋਕਾਂ ਦੇ ਮਨ 'ਚ ਵੀ ਗੱਲ ਜਾਂਦੀ ਹੈਗੀ ਆ।
ਜੀ ਜੀ।
ਬੇਸ਼ੱਕ ਭਗਵੰਤ ਮਾਨ ਸਾਹਿਬ ਦਾਅਵਾ ਕਰਦੇ ਹੈਗੇ ਆ ਕਿ ਮੈਂ ਮਤਲਬ ਤੁਸੀਂ ਮਤਲਬ ਸਾਈਨ ਕਰਨੇ ਆ ਸਿਰਫ, ਤੁਸੀਂ ਇਹਨਾਂ ਨੂੰ ਆਪਣੇ ਐਮ ਐਲ ਏ ਨੂੰ ਕਹਿਣਾ ਤੇ ਕੰਮ ਮੈਂ ਕਰਨਾ। ਤੇ ਬਹੁਤ ਸਾਰੇ ਐਮ ਐਲ ਏ ਵੀ ਰਿਪੋਰਟ ਦਿੰਦੇ ਆ ਕਿ ਭਗਵੰਤ ਮਾਨ ਸਾਹਿਬ ਨਾਲ ਸਾਨੂੰ ਮਿਲੇ ਨੂੰ ਛੇ ਮਹੀਨੇ ਹੋ ਗਏ, ਇਹ ਵੀ ਲੋਕਾਂ 'ਚ ਗੱਲ ਚਰਚਾ ਹੈਗੀ ਆ ਕਿ ਜਦੋਂ ਭਗਵੰਤ ਮਾਨ ਸਾਹਿਬ ਕਿਸੇ ਵੀ ਹਲਕੇ ਜਾ ਕੇ ਇਹ ਕਹਿੰਦੇ ਆ ਕਿ ਤੁਸੀਂ ਮੇਰਾ ਇਹ ਬੰਦਾ ਜਿਤਾਉਣਾ ਐਮ ਐਲ ਏ, ਤੇ ਇਹਨੇ ਤੁਹਾਡਾ ਕੰਮ ਮੈਨੂੰ ਕਹਿਣਾ ਤੇ ਮੈਂ ਕਰਨਾ।
ਹੂੰ। ਹਾਂਜੀ, ਹੂੰ
ਤੇ ਜਦੋਂ ਐਮ ਐਲ ਏ ਕਹਿੰਦੇ ਵੀ ਛੇ ਮਹੀਨੇ ਹੋ ਗਏ, ਸਾਲ ਹੋ ਗਿਆ, ਸਾਨੂੰ ਤੇ ਭਗਵੰਤ ਮਾਨ ਮਿਲਦੇ ਹੀ ਨਹੀਂ ਗੇ, ਸਾਡੀ ਤੇ ਗੱਲ ਹੀ ਨਹੀਂ ਹੁੰਦੀ ਕੋਈ ਵੀ।
ਹੂੰ ਹਾਂਜੀ,
ਤੇ ਉਦੋਂ ਲੋਕੀ ਸੋਚਦੇ ਵੀ ਇਹ ਇੱਕ ਵੱਖਰਾ ਕਿੱਥੋਂ ਆ ਜਾਊਗਾ ਜਿਹਨੂੰ ਵੱਖਰਾ ਸੁਣਨਗੇ ਇਹ।
ਹੂੰ ਹਾਂਜੀ,
ਇਹ ਗੱਲਾਂ ਹੈਗੀਆਂ ਜਿਹੜੀਆਂ ਇਨਕੰਬਸੀ ਵੱਲ ਜਾਂਦੀਆਂ ਹੈਗੀਆਂ।
ਜੀ ਜੀ,
ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੈਗੇ ਕਿ ਕੀ ਵਰਤਾਨ ਸਿੱਧ ਰਿਹਾ, ਬਾਕੀ ਆਮ ਆਦਮੀ ਪਾਰਟੀ ਦਾ ਤੇ ਇਹੀ ਹੈਗਾ, ਠੀਕ ਹੈ ਕਿ ਨਹੀਂ? ਮੈਨੂੰ ਨਹੀਂ ਲੱਗਦਾ ਕਿ ਉਹ ਆਪਣੀਆਂ ਦੋ ਸੀਟਾਂ ਫਿਰ ਬਚਾ ਲੈਣਗੇ, ਮੈਨੂੰ ਨਹੀਂ ਲੱਗਦਾ ਕਿ, ਮੈਨੂੰ ਇਹ ਵੀ ਨਹੀਂ ਲੱਗਦਾ ਕਿ ਚਾਰ ਸੀਟਾਂ ਕੋਈ ਵੀ ਜਿੱਤ ਜਾਊਗਾ।
ਹਾਂਜੀ, ਹੂੰ
ਜੇ ਭਾਜਪਾ ਨੇ ਆਪਣੇ ਤਿੰਨ ਕੈਂਡੀਡੇਟ ਖੜੇ ਚਾਰ ਕੀਤੇ ਹੈਗੇ ਆ, ਤੇ ਭਾਜਪਾ ਦੇ ਵਿੱਚ ਵੀ ਮਤਲਬ ਉਹਨਾਂ ਨੇ ਆਧਾਰੇ ਲਿਆਂਦੇ ਸਾਰੇ, ਚਾਹੇ ਸ਼੍ਰੋਮਣੀ ਅਕਾਲੀ ਦਲ ਤੋਂ ਲਿਆ ਕੇ ਆਂਦੇ, ਕਾਂਗਰਸ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਮਨਪ੍ਰੀਤ ਬਾਦਲ ਉੱਥੋਂ ਲੜ ਰਹੇ ਹੈਗੇ ਆ, ਢਿੱਲੋਂ ਸਾਹਿਬ ਕਾਂਗਰਸ ਦੇ ਉੱਥੋਂ ਲੜ ਰਹੇ ਬਰਨਾਲੇ ਤੋਂ, ਜੇ ਇੱਥੇ ਆ ਗਿਆ ਪਿਛਲੇ ਅਕਾਲੀ ਦਲ ਦੇ ਕਾਹਲੋਂ ਦਾ ਬੇਟਾ ਲੜ ਰਿਹਾ ਹੈਗਾ ਡੇਰਾ ਬਾਬਾ ਨਾਨਕ ਤੋਂ।
ਹਾਂਜੀ, ਹਾਂਜੀ, ਹੂੰ
ਤੇ ਇਸ ਤਰ੍ਹਾਂ ਮੈਨੂੰ ਲੱਗਦਾ ਹੈਗਾ ਕਿ ਉਹ ਤਿੰਨਾਂ ਦੀ ਵੀ ਗੱਲ ਬੜੀ ਬੰਨੇ ਨਹੀਂ ਲੱਗਦੀ ਲੱਗਦੀ।
ਹੂੰ
ਠੀਕ ਆ, ਠੀਕ ਆ, ਕੈਂਡੀਡੇਟ ਹੈਵੀ ਹੈਗੇ ਆ, ਨਾਮ ਬੜਾ ਉਹਨਾਂ ਦਾ, ਤੇ ਲੇਕਿਨ ਭਾਜਪਾ ਦਾ ਨਾਂ ਨਹੀਂ ਠੀਕ। ਹੁਣ ਰਵਨੀਤ ਬਿੱਟੂ ਹੀ ਭਾਜਪਾ ਦੀ ਜਿਹੜੀ ਨਾ ਇਲੈਕਸ਼ਨ ਨੂੰ ਮਤਲਬ ਖੋਰਾ ਲਈ ਜਾਂਦੇ ਆ, ਜਦੋਂ ਕਿਸਾਨ ਨੂੰ ਤਾਲਿਬਾਨ ਕਹਿੰਦੇ ਆ, ਜਦੋਂ ਜਿਹੜੇ ਕਿਸਾਨਾਂ ਦੀ ਇਹ ਗੱਲ ਕਰਦੇ ਆ ਕਿ ਇਹਨਾਂ ਦੀਆਂ ਜਾਇਦਾਦਾਂ ਦੀ ਸਾਨੂੰ ਜਦੋਂ ਦਾ ਸੰਘਰਸ਼ ਕਰਦੇ ਹੈਗੇ ਆ ਉਹ ਜਾਂਚ ਕਰਾਉਣੀ ਪੈਣੀ ਹੈਗੀ ਆ, ਤੇ ਕਿਸਾਨਾਂ 'ਚ ਵੀ ਰੋਸ ਆ ਰਿਹਾ ਹੈਗਾ।
ਹੂੰ ਬਿਲਕੁਲ, ਹੂੰ ਬਿਲਕੁਲ, ਹੂੰ
ਤੇ ਮੈਨੂੰ ਲੱਗਦਾ ਕਿ ਰਵਨੀਤ ਬਿੱਟੂ ਵੀ ਚਾਹੁੰਦੇ ਆ ਕਿ ਜੇਕਰ ਮੈਂ ਮੁੱਖ ਮੰਤਰੀ ਕਿੱਦਾਂ ਬਣੂੰਗਾ ਜੇ ਬਾਦਲ ਮਨਪ੍ਰੀਤ ਬਾਦਲ ਜਿੱਤ ਜਾਂਦੇ ਆ, ਤੇ ਬਾਦਲ ਸਾਹਿਬ ਜੇ ਜਿੱਤ ਜਾਂਦੇ ਹੈਗੇ ਆ, ਉੱਥੋਂ ਸੀਟ ਕੱਢ ਜਾਂਦੇ ਆ, ਤੇ ਨਿਰਸੰਦੇਹ ਭਾਜਪਾ ਨੂੰ ਆਪਣਾ ਪ੍ਰਧਾਨ ਬਣਾਉਣਾ ਪੈਣਾ ਬਦਲਣਾ, ਕਿਉਂਕਿ ਉਹ ਅੰਦਰ ਖਾਤੇ ਰਿਜ਼ਾਈਨ ਪਹਿਲੇ ਜਾਖੜ ਸਾਹਿਬ ਕਰ ਚੁੱਕੇ ਆ, ਠੀਕ ਹੈ ਨਾ, ਉਹ ਜੱਗ ਜ਼ਾਹਰ ਨਹੀਂ ਹੋਇਆ।
ਬਿਲਕੁਲ, ਹੂੰ ਹਾਂਜੀ, ਜੀ, ਹੂੰ
ਤੇ ਇਸ ਕਰਕੇ ਉਹਨਾਂ ਨੂੰ ਵੀ ਨਵਾਂ ਪ੍ਰਧਾਨ ਲੱਭਣਾ ਤੇ ਸਿੱਖ ਚਿਹਰਾ ਲੱਭਣਾ ਹੈਗਾ, ਤੇ ਸਿੱਖ ਚਿਹਰਾ ਦੇ ਵਿੱਚ ਉਹਨਾਂ ਨੇ ਰਵਨੀਤ ਬਿੱਟੂ ਦੇ ਆਸਰੇ ਨਹੀਂ ਚੱਲਣਾ।
ਹੂੰ
ਰਵਨੀਤ ਬਿੱਟੂ ਬਿਆਨਾਂ ਸਿਰ ਤੇ ਬਹੁਤ ਛੇਤੀ ਮਤਲਬ ਅੱਗੇ ਆ ਗਿਆ ਗਿਆ, ਲੇਕਿਨ ਉਹ ਨੁਕਸਾਨ ਬਹੁਤ ਜ਼ਿਆਦਾ ਕਰ ਰਹੇ ਹੈਗੇ ਭਾਜਪਾ ਦਾ, ਠੀਕ ਹੈ ਨਾ ਜੀ।
ਹੂੰ ਜੀ,
ਹੁਣ ਕਾਂਗਰਸ ਦੇ ਵਿੱਚ ਵੀ ਦੇਖੋ ਤੇ ਕਾਂਗਰਸ ਚਰਨਜੀਤ ਚੰਨੀ ਹੈਗੀ ਆ, ਉਹ ਕਿਤੇ ਜਾਂਦੇ ਆ ਕਿਤੇ ਨਹੀਂ ਜਾਂਦੇ, ਜਾਂ ਕਿਤੇ ਬਿਆਨ ਦਿੰਦੇ ਹੈਗੇ ਆ। ਭਾਵੇਂ ਰਾਜਾ ਵੜਿੰਗ ਨੇ ਵੀ ਤਸਵੀਰਾਂ ਲਾਈਆਂ ਉੱਥੇ, ਹਜੇ ਗਏ ਨਹੀਂ ਗਿੱਦੜਬਾਹਾ ਦੇ ਵਿੱਚ, ਕਿਉਂਕਿ ਰਾਜਾ ਵੜਿੰਗ ਹੀ ਹੈਗਾ ਜਦੋਂ ਇੱਥੇ ਜ਼ਿਮਨੀ ਚੋਣ ਹਾਰੀ ਹੈਗੀ ਆ, ਤੇ ਰਾਜਾ ਵੜਿੰਗ ਹੀ ਕਾਰਨ ਹੈਗਾ ਕਿ ਉਹ ਚੰਨੀ ਸਾਹਿਬ ਦੀ ਜਿਹੜੀ ਕੀਤੀ ਕਰਾਈ ਦੇ ਉੱਪਰ ਪਾਣੀ ਪਾ ਕੇ ਗਏ ਸੀਗੇ, ਹਨਾ, ਉਹਦੇ ਵਿੱਚ ਲੱਗਦੇ ਸੀ ਸਭ ਕੁਝ ਹੈਗਾ।
ਹਾਂਜੀ, ਹੂੰ ਬਿਲਕੁਲ ਜੀ, ਜੀ ਜੀ, ਹੂੰ
ਕਾਂਗਰਸੀ ਵੀ ਮਤਲਬ ਹੈ ਨਾ, ਜੇ ਦੇਖਣ ਨੂੰ ਬੜੇ ਵੱਡੇ ਵੱਡੇ ਲੱਗਦੇ ਹੈਗੇ ਆ, ਕਾਂਗਰਸੀ ਵੀ ਇੱਕ ਤਾਰਾ ਨਹੀਂ ਵੱਜਦਾ ਇਹਨਾਂ ਦਾ, ਇੱਕ ਸੁਰ 'ਚ ਨਹੀਂ ਗੇ, ਇੱਕ ਨਹੀਂ ਗੇ।
ਹੂੰ
ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਲੋਕਾਂ ਨੂੰ ਪਤਾ ਵਾ ਵੀ ਕਾਂਗਰਸੀ ਵੀ ਇੱਕ ਪਾਸੇ ਨਹੀਂ ਗੀ, ਇੱਕ ਸੁਰ ਨਹੀਂ ਗੇ, ਤੇ ਲੋਕ ਨਾ ਵੰਡੇ ਹੋਏ ਆ।
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਬਾਹਰ ਚਲੇ ਜਾਣਾ ਉਹਨਾਂ ਦੀ ਇੱਕ ਆਪਣੀ ਇੱਕ ਧਾਰਮਿਕ ਕਾਰਨ ਸੀਗਾ, ਸਿਆਸੀ ਕਾਰਨ ਸੀਗਾ ਜਿਹਨਾਂ ਨੇ ਪਰੇ ਕਰਤਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸੁਧਾਰਵਾਦੀ ਤੇ ਜਾਂ ਦੂਜਾ ਪੰਥਕ ਧਿਰਾਂ ਵੀ ਸਾਹਮਣੇ ਨਹੀਂ ਆਈਆਂ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵੋਟਰ ਜਿਹੜੇ ਹੈਗੇ ਜਿਹੜੇ ਹੈਗੇ ਨਾ ਉਹਦੇ ਕਾਡਰ ਵੋਟਰ ਹੈਗੇ ਆ, ਉਹ ਨਹੀਂ ਵੋਟ ਪਾਉਣ ਜਾਣਗੇ।
ਬਿਲਕੁਲ ਨਹੀਂ ਵੋਟ ਪਾਉਣਗੇ। ਤੇ ਜਿਹੜੀ ਫਲੋਟਿੰਗ ਵੋਟ ਹੈਗੀ ਆ, ਉਹ ਕਾਂਗਰਸ ਨੂੰ ਵੀ ਪੈ ਜਾਵੇਗੀ, ਉਹ ਭਾਜਪਾ ਨੂੰ ਵੀ ਪੈ ਜਾਵੇਗੀ, ਆਮ ਆਦਮੀ ਪਾਰਟੀ ਨੂੰ ਪੈ ਜਾਵੇਗੀ, ਉਹ ਵੰਡੀ ਜਾਵੇਗੀ।
ਹਾਂਜੀ। ਹੂੰ। ਆਮ ਆਦਮੀ ਪਾਰਟੀ। ਹੂੰ।
ਅਸਲੀ ਵਰਤਾਰਾ ਇਹ ਹੈਗਾ।
ਬਿਲਕੁਲ ਸਹੀ। ਸੋ ਸਰ, ਆਪਾਂ ਅਗਲੀ ਖਬਰ ਵੱਲ ਵਧਦੇ ਹਾਂ, ਅਗਲੀ ਸਵਾਲ ਰੱਖ ਲੈਂਦੇ ਹਾਂ ਵੀ ਗਿੱਦੜਬਾਹਾ ਸੀਟ ਨੂੰ ਹੌਟ ਸੀਟ ਮੰਨਿਆ ਜਾ ਰਿਹਾ ਹੈ, ਜਿੱਥੇ ਭਾਜਪਾ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ, ਕਾਂਗਰਸ ਦੇ ਵੱਲੋਂ ਅੰਮ੍ਰਿਤਾ ਵੜਿੰਗ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਡਿੰਪੀ ਢਿੱਲੋਂ ਚੋਣ ਮੈਦਾਨ ਦੇ ਵਿੱਚ ਨੇ, ਜਦਕਿ ਚੋਣ ਕਮਿਸ਼ਨ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ ਤੇ ਰਾਜਾ ਵੜਿੰਗ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਕੀ ਇਹਨਾਂ ਦੋਹਾਂ ਦੇ ਵੱਲੋਂ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਦੇ ਕਰਕੇ ਇਹਨਾਂ ਦੀ ਉਮੀਦਵਾਰੀ ਰੱਦ ਹੋ ਸਕਦੀ ਹੈ? ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਪਹਿਲੀ ਗੱਲ ਤਾਂ ਹੈਗੀ ਕਿ ਜਦੋਂ ਤੁਸੀਂ ਕਿਹਾ ਹੌਟ ਸੀਟ ਹੈਗੀ ਇਹ ਗਿੱਦੜਬਾਹਾ ਹੈਗੀ ਆ, ਇਹਦੇ ਵਿੱਚ ਜਿਹੜੇ ਤਿੰਨੇ ਮਹਾਰਥੀ ਖੜੇ ਹੈਗੇ ਆ, ਰਾਜਾ ਵੜਿੰਗ ਜੋ ਮਤਲਬ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ, ਉਹਦੀ ਵਾਈਫ ਜਿਹੜੀ ਉੱਥੋਂ ਇਲੈਕਸ਼ਨ ਲੜ ਰਹੇ ਹੈਗੇ ਆ, ਕਿਉਂਕਿ ਮੈਂ ਉਹ ਉੱਥੋਂ ਮੈਂਬਰ ਪਾਰਲੀਮੈਂਟ ਬਣ ਚੁੱਕੇ ਹੈਗੇ ਆ।
ਹੂੰ, ਬਿਲਕੁਲ ਜੀ। ਹੂੰ। ਹਾਂਜੀ।
ਜੇ ਮਨਪ੍ਰੀਤ ਬਾਦਲ ਹੈਗੇ, ਉਹ ਵੀ ਉੱਥੋਂ ਜਿੱਤੇ ਹੈਗੇ, ਤਿੰਨ ਵਾਰੀ ਉਹ ਵੀ ਜਿੱਤੇ, ਤਿੰਨ ਵਾਰੀ ਉਹ ਵੀ ਜਿੱਤੇ ਹੈਗੇ ਆ। ਤੇ ਅੱਜ ਮਨਪ੍ਰੀਤ ਬਾਦਲ ਵੀ ਆਪਣੇ ਤਾਇਆ ਜੀ ਦੇ ਨਾਮ ਜਪ ਮਾਲਾ ਜਪ ਰਿਹਾ ਹੈਗਾ ਵੀ ਇਹ ਇਲਾਕਾ ਉਹਨਾਂ ਦਾ ਬਣਾਇਆ ਹੈਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ।
ਹੂੰ। ਜੀ।
ਤੇ ਪ੍ਰਕਾਸ਼ ਸਿੰਘ ਬਾਦਲ ਉਹੀ ਆ ਜਦੋਂ ਉਹ ਮਨਪ੍ਰੀਤ ਬਾਦਲ ਨੇ ਜੋ ਉੱਥੇ ਕਾਂਗਰਸ ਵਿੱਚ ਜਾ ਕੇ ਜੋ ਬਿਆਨ ਦਿੱਤੇ ਸੀਗੇ, ਵਿਧਾਨ ਸਭਾ 'ਚ ਬੋਲਿਆ ਸੀਗਾ ਵੀ ਇਹ ਤਾਂ ਲੁੱਟ ਕੇ ਖਾ ਗਏ ਸਾਰੇ ਬਾਦਲ ਪਰਿਵਾਰ, ਤੇ ਅੱਜ ਉਸੇ ਬਾਦਲ ਪਰਿਵਾਰ ਦੀ ਉਹ ਮਾਲਾ ਵੀ ਜਪ ਰਿਹਾ ਹੈਗਾ।
ਹਾਂਜੀ। ਹੂੰ।
ਪਰ ਗੱਲ ਇਹ ਹੈਗੀ ਆ ਕਿ ਤੀਜੀ ਹੈਗੇ ਆ ਆਪਣੇ ਡਿੰਪੀ ਢਿੱਲੋਂ। ਡਿੰਪੀ ਢਿੱਲੋਂ ਦੇ ਵਿੱਚ ਵੀ ਮਤਲਬ ਲੋਕਾਂ ਦੇ ਵਿੱਚ ਬਹੁਤ ਵਧੀਆ ਵਿਚਾਰਧਾਰਾ ਤਾਂ ਨਹੀਂ ਗੀ, ਕਿਉਂਕਿ ਅੱਜ ਪਤਾ ਨਹੀਂ ਕਿੱਦਾਂ ਮਤਲਬ ਭਗਵੰਤ ਮਾਨ ਸਾਹਿਬ ਉਹਦੀ ਬੱਸ 'ਤੇ ਸਵਾਰ ਹੋ ਗਏ ਹੈਗੇ ਆ, ਠੀਕ ਆ ਕਿ ਨਹੀਂ?
ਹੂੰ। ਜੀ।
ਉਹਦਾ ਬੱਸਾਂ ਦਾ ਬਹੁਤ ਵੱਡਾ ਕਾਰੋਬਾਰ ਆ, ਬਹੁਤ ਵੱਡਾ, ਉਹਨੂੰ ਇੱਕ ਬਾਦਲਾਂ ਦੇ ਰਾਹੀਂ ਹੀ ਉਹ ਬਹੁਤ ਵੱਡਾ ਇੱਕ ਵਪਾਰੀ ਬਣ ਗਿਆ ਸੀਗਾ ਤੇ ਕਿ ਬਾਈ ਹੁੱਕ ਐਂਡ ਕਰੁੱਕ।
ਹੂੰ। ਹਾਂਜੀ।
ਤੇ ਅੱਜ ਉਹਨੂੰ ਘੋੜਾ ਬਣਾ ਕੇ ਉਹ ਜਿੱਤਣਾ ਚਾਹੁੰਦੇ ਆ ਭਗਵੰਤ ਮਾਨ ਸਾਹਿਬ।
ਹੂੰ।
ਡਿੰਪੀ ਢਿੱਲੋਂ ਨੇ ਮਤਲਬ ਅਜੇ ਉਹਦੇ ਪ੍ਰਤੀ ਨਾ ਲੋਕਾਂ ਦੀ ਹਮਦਰਦੀ ਤੇ ਨਹੀਂ ਕੋਈ ਵੀ ਹੈਗੀ, ਲੇਕਿਨ ਇਹ ਗੱਲ ਹੈਗੀ ਆ ਕਿ ਡਿੰਪੀ ਢਿੱਲੋਂ ਦੇ ਕੋਲ ਹੈਗਾ ਕੰਮ ਕਰਨ ਦਾ ਤਰੀਕਾ ਹੈਗਾ, ਕਿਉਂਕਿ ਉਹਨੇ ਪਿਛਲੀ ਸਰਕਾਰਾਂ ਵਿੱਚ ਸਿੱਖਿਆ ਹੋਇਆ ਵਾ।
ਹਾਂਜੀ।
ਬੇਸ਼ੱਕ ਕਦੇ ਜਿੱਤਿਆ ਨਹੀਂ, ਬੇਸ਼ੱਕ ਉਹ ਕਦੇ ਜਿੱਤਿਆ ਨਹੀਂ, ਲੇਕਿਨ ਉਹ ਇਲੈਕਸ਼ਨ ਲੜਦਾ ਰਿਹਾ ਤੇ ਉਹਨੂੰ ਕੁਝ ਕਰਨਾ ਆਉਂਦਾ, ਬਈ ਹੁੱਕ ਐਂਡ ਕਰੁੱਕ ਕੰਮ ਵੀ ਕਰਨਾ ਆਉਂਦਾ ਹੈਗਾ, ਤਜਰਬਾ ਹੋ ਗਿਆ।
ਜੀ। ਹੂੰ। ਤਜਰਬਾ ਹੋ ਗਿਆ ਉਹਨਾਂ ਨੂੰ। ਜੀ।
ਚੌਥੀ ਗੱਲ ਹੈਗੀ ਆ ਕਿ ਉੱਥੇ ਨਾ ਸੁਖਰਾਜ ਸਿੰਘ ਖੜੇ ਹੈਗੇ ਆ।
ਹਾਂਜੀ।
ਸੁਖਰਾਜ ਸਿੰਘ ਖੜੇ ਹੈਗੇ ਆ ਜਿਨ੍ਹਾਂ ਦੇ ਪਿਤਾ ਕ੍ਰਿਸ਼ਨ ਭਗਵਾਨ ਸਿੰਘ ਜੀ ਸ਼ਹੀਦ ਹੋ ਗਏ ਸੀ ਬਰਗਾੜੀ ਕਾਂਡ ਦੇ ਵਿੱਚ, ਠੀਕ ਹੈ ਨਾ?
ਸਹੀ ਜੀ।
ਉਹਨੇ ਹੁਣ ਤੱਕ ਬਰਗਾੜੀ ਕਾਂਡ ਦੇ ਮਤਲਬ ਨਿਆਂ ਨਹੀਂ ਲੜ ਰਹੇ ਹੈਗੇ ਆ, ਅੱਜ ਉਹ ਵੀ ਇਲੈਕਸ਼ਨ ਲੜ ਰਹੇ ਹੈਗੇ ਆ। ਤੇ ਹੁਣ ਇਹ ਗੱਲ ਹੈਗੀ ਆ ਕਿ ਤਿੰਨ ਤੇ ਕਹਿੰਦੇ ਧੁਰੰਧਰ ਖੜੇ ਆ, ਚੌਥੇ ਉਹ ਵੀ ਖੜੇ ਹੈਗੇ ਆ।
ਹੂੰ।
ਹੁਣ ਲੋਕ ਉਹ ਸੁਖਰਾਜ ਸਿੰਘ ਨਾਲ ਕਿੰਨੇ ਖੜਦੇ ਹੈਗੇ ਆ?
ਹੂੰ।
ਹੁਣ ਦੇਖਣਾ ਕਿ ਪੰਥ ਕਿੱਥੇ ਖੜਾ ਹੈਗਾ।
ਹਾਂਜੀ।
ਹੁਣ ਜੇ ਅਕਾਲੀ ਦਲ ਨਹੀਂ ਖੜਾ, ਜੇ ਕੋਈ ਹੋਰ ਨਹੀਂ ਪੰਥਕ ਧਿਰਾਂ ਨਹੀਂ ਖੜੀਆਂ, ਸੁਖਰਾਜ ਤਾਂ ਖੜਾ ਨਾ।
ਜੀ। ਹੂੰ।
ਸੁਖਰਾਜ ਦੇ ਨਾਲ ਵੀ ਲੋਕਾਂ ਦੀ ਕਿੰਨੀ ਕੁ ਹਮਦਰਦੀ ਹੈਗੀ ਆ ਵੀ ਉਹ ਬਰਗਾੜੀ ਕਾਂਡ ਦਾ ਜਿਹੜਾ ਹੁਣ ਤੱਕ ਲੜਾਈ ਚੱਲਦੀ ਸੀ ਵੀ ਨਾ ਤੇ ਆਮ ਆਦਮੀ ਪਾਰਟੀ ਨੇ ਕੀਤਾ ਇਨਸਾਫ, ਨਾ ਕਾਂਗਰਸ ਨੇ ਕੀਤਾ, ਨਾ ਅਕਾਲੀ ਦਲ ਨੇ ਕੀਤਾ।
ਹੂੰ। ਹਾਂਜੀ।
ਤਿੰਨੇ ਹੀ ਪਾਰਟੀਆਂ ਦੇ ਜਿਹੜੇ ਘੜੰਮ ਚੌਧਰੀ ਖੜੇ ਹੈਗੇ ਆ, ਜਿਹੜੇ ਲੰਬਰਦਾਰ ਹੈਗੇ ਆ, ਉਹਦੇ ਮੁਕਾਬਲੇ ਕੌਣ ਆ? ਜਿਹੜਾ ਤਿੰਨਾਂ ਪਾਰਟੀਆਂ ਤਿੰਨਾਂ ਸਰਕਾਰਾਂ ਨਾਲ ਲੜਦਾ ਰਿਹਾ ਸੁਖਰਾਜ ਸਿੰਘ ਹੈਗਾ।
ਹੂੰ।
ਤੇ ਹੁਣ ਸੁਖਰਾਜ ਸਿੰਘ ਨਾਲ ਕਿੰਨੇ ਕੁ ਲੋਕ ਖੜਦੇ ਹੈਗੇ ਆ? ਗੱਲ ਤਾਂ ਹੈਗੀ ਕਿ ਉਹ ਇਲੈਕਸ਼ਨ ਹੈਗੀ ਪੈਸੇ ਦੀ, ਜਿੱਥੋਂ ਤੁਸੀਂ ਆਖਿਆ ਹੈਗਾ ਕਿ ਇਹ ਦੋ ਨੋਟਿਸ ਵੀ ਜਾਰੀ ਹੋ ਗਏ।
ਸਹੀ ਹੈ। ਬਿਲਕੁਲ ਜੀ। ਬਿਲਕੁਲ।
ਦੋ ਨੋਟਿਸ ਜਾਰੀ ਕਿਉਂ ਹੋ ਗਿਆ ਕਿ ਇੱਕ ਮਸਜਿਦ ਦੇ ਵਿੱਚ ਰਾਜਾ ਵੜਿੰਗ ਪੈਸੇ ਦੀ ਗੱਲ ਕਰ ਰਹੇ ਕਿ ਜਿੱਥੇ ਪੱਚੀ ਤੋਂ ਪੰਜਾਹ ਹਜ਼ਾਰ ਦਊਂਗਾ, ਜੇ ਗੱਲ ਉੱਠੀ ਆ ਕਿਸੇ ਢੰਗ ਨਾਲ।
ਹੂੰ। ਹਾਂਜੀ।
ਪਹਿਲੀ ਗੱਲ ਤੇ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਤੁਸੀਂ ਨਹੀਂ ਕਰ ਸਕਦੇ।
ਬਿਲਕੁਲ ਜੀ।
ਤੇ ਉਹ ਬਚਦੇ ਇਸ ਕਰਕੇ ਬਚ ਜਾਣਾ ਕਿ ਉਹ ਜਵਾਬ ਦੇ ਦੇਣਗੇ ਕਿ ਮੈਂ ਤੇ ਮੱਥਾ ਟੇਕਣ ਗਿਆ ਸੀ, ਕਿਸੇ ਨੂੰ ਮਿਲਣ ਗਿਆ ਸੀਗਾ, ਉੱਥੇ ਗੱਲ ਕੁਦਰਤੀ ਹੋਈ ਤੇ ਗਈ ਹੈ, ਕਿਉਂਕਿ ਅੰਮ੍ਰਿਤਾ ਵੜਿੰਗ ਇਲੈਕਸ਼ਨ ਲੜ ਰਹੇ ਹੈਗੇ ਆ, ਠੀਕ ਹੈ ਨਾ?
ਹੂੰ ਜੀ।
ਰਾਜਾ ਵੜਿੰਗ ਦੇ ਸਪੋਰਟਰ ਹੈਗੇ ਆ, ਰਾਜਾ ਵੜਿੰਗ ਨੂੰ ਸਜ਼ਾ ਮਿਲ ਜੂਗੀ, ਦੋ ਦਿਨ ਨਾ ਬੋਲ।
ਜੀ। ਹੂੰ
ਅੱਜ ਤੱਕ ਭਾਰਤ ਦੇ ਵਿੱਚ ਕਦੇ ਵੀ ਇਲੈਕਸ਼ਨ ਰੱਦ ਨਹੀਂ ਹੋਈ ਕਿਸੇ ਦੀ। ਹੁਣ ਜਿੰਨੇ ਮੈਨੀਫੈਸਟੋ ਹੈਗੇ ਆ, ਸਾਰੀਆਂ ਪਾਰਟੀ ਮੈਨੀਫੈਸਟੋ, ਇਹ ਕੀ ਰਿਓੜੀਆਂ ਹੀ ਆ?
ਹਾਂਜੀ, ਹੂੰ ਬਿਲਕੁਲ।
ਇਹ ਲਾਲਚੀ ਆ।
ਹੂੰ
ਜੇ ਕਿਤੇ ਮੋਦੀ ਸਾਹਿਬ ਬੋਲਦੇ ਆ, ਰਾਹੁਲ ਗਾਂਧੀ ਬੋਲਦੇ, ਸਾਰੇ ਬੋਲਦੇ ਆ, ਉਹ ਜਿਹਨੇ ਸਪੀਚਸ ਕਰਦੇ ਆ, ਉਹਦੇ ਵਿੱਚ ਲੁਕਿਆ ਛੁਪਿਆ ਕੀ ਹੁੰਦਾ? ਲਾਲਚ।
ਬਿਲਕੁਲ ਸਹੀ।
ਤੇ ਜੇ ਉਹਨੇ ਜਾ ਕੀਤਾ, ਸਿਰਫ ਉਹਦਾ ਗੱਲ ਹੈਗਾ ਕਿ ਉਹਨੇ ਜਾ ਕੇ ਗੱਲ ਇੱਥੇ ਕੀਤੀ। ਮਨਪ੍ਰੀਤ ਬਾਦਲ ਵੀ ਬੈਠ ਕੇ ਬੜੀ ਵਧੀਆ ਗੱਲ ਕਰ ਰਹੇ ਹੈਗੇ ਆ, ਉਹਨਾਂ ਨੌਕਰੀਆਂ ਵੰਡ ਰਹੇ ਹੈਗੇ ਆ।
ਹੂੰ ਹਾਂਜੀ।
ਉਹ ਜੇ ਕਹਿੰਦੇ ਜੇ ਤੈਨੂੰ ਨਾ ਰੋਲ ਨੰਬਰ ਆ ਗਿਆ ਰੇਲਵੇ ਦਾ, ਤੇ ਮੈਂ ਦੱਸਦੀ ਆਪਣਾ ਰੇਲਵੇ ਮੰਤਰੀ ਇੱਥੇ ਤੁਰਿਆ ਫਿਰਦਾ ਵਾ, ਹਨਾ ਬਿੱਟੂ, ਤਾਂ ਆਪਾਂ ਲੈ ਲਾਂਗੇ ਜਾਂ ਤੈਨੂੰ ਪੁਲਿਸ ਭਰਤੀ ਕਰਾ ਦਾਂਗੇ।
ਹੂੰ ਹੂੰ ਜੀ।
ਇੱਥੋਂ ਤੱਕ ਮਨਪ੍ਰੀਤ ਬਾਦਲ ਇਹ ਵੀ ਗੱਲ ਕਹਿ ਗਏ ਹੈਗੇ ਆ, ਜਿਹਦੀ ਹੁਣ ਤੱਕ ਵਕਾਲਤ ਕਰਦੇ ਆ ਰਹੇ ਮੋਦੀ ਸਾਹਿਬ, ਕਿਹੜੀ ਜਿਹੜੀ ਇਹਨਾਂ ਨੇ ਆਰਮੀ ਬਣਾਈ, ਕਿਹੜੀ ਆਰਮੀ ਬਣਾਈ ਆ?
ਹੂੰ ਹੂੰ ਅਗਨੀਵੀਰ।
ਅਗਨੀਵੀਰ। ਉਹ ਕਹਿੰਦਾ ਅਗਨੀਵੀਰ ਦਾ ਫਾਇਦਾ ਕੋਈ ਨਹੀਂ, ਉਹ ਚਾਰ ਸਾਲ ਦੀ ਆ।
ਹੂੰ ਅੱਛਾ ਜੀ।
ਜੇ ਭਾਜਪਾ ਦਾ ਕੈਂਡੀਡੇਟ ਗੱਲ ਕਰ ਰਿਹਾ, ਅਗਨੀਵੀਰ ਜਿਹੜੀ ਕੋਈ ਫੌਜ ਨਹੀਂ ਗੀ ਚਾਰ ਸਾਲ ਦੀ, ਉਹ ਤੈਨੂੰ ਜਾਣ ਦਾ ਫਾਇਦਾ ਕੋਈ ਨਹੀਂ, ਤੈਨੂੰ ਮੈਂ ਹੋਰ ਇੰਡੀਅਨ ਤਿੱਬਤ ਭੇਜਦਾ, ਪੁਲਿਸ ਭਰਤੀ ਕਰਾ ਸਕਦਾ।
ਹਾਂਜੀ। ਜੀ।
ਤੇ ਉਹ ਭਰਤੀਆਂ ਦੇ ਵੀ ਕਾਰਡ ਦੇ ਰਹੇ ਬੇਸ਼ੱਕ, ਮਤਲਬ ਉਹਨਾਂ ਦੇ ਕਾਰਡ ਦੇ ਉੱਤੇ ਦੋ ਵਾਰੀ ਵਿੱਤ ਮੰਤਰੀ ਰਹੇ ਹੈਗੇ, ਚਾਹੇ ਅਕਾਲੀ ਦਲ ਦੇ ਵਿੱਚ ਜਾਂ ਕਾਂਗਰਸ ਵਿੱਚ, ਕਦੇ ਇੱਕ ਬੰਦਾ ਭਰਤੀ ਨਹੀਂ ਹੋਇਆ।
ਹੂੰ ਹੂੰ
ਤੇ ਮਨਪ੍ਰੀਤ ਬਾਦਲ ਵੀ ਸਿਰਫ ਮਤਲਬ ਮੈਂ ਕਿਹਾ ਸ਼ਗੂਫੇ ਛੱਡ ਰਹੇ ਹੈਗੇ ਆ।
ਬਿਲਕੁਲ।
ਲੋਕਾਂ ਨੂੰ ਇਸ ਗੱਲ ਦਾ ਪਤਾ ਹੈਗਾ, ਮਨਪ੍ਰੀਤ ਬਾਦਲ ਵੀ ਸੌਖੇ ਨਹੀਂ ਜਿੱਤ ਰਹੇ, ਡਿੰਪੀ ਢਿੱਲੋਂ ਸੌਖਾ ਨਹੀਂ ਜਿੱਤ ਰਿਹਾ ਤੇ ਅੰਮ੍ਰਿਤਾ ਵੜਿੰਗ ਵੀ ਸੌਖੇ, ਤੇ ਉਹਨਾਂ ਦਾ ਐਨ ਕਾਂਟੇ ਦਾ ਮੁਕਾਬਲਾ ਹੈਗਾ।
ਹੂੰ ਜੀ।
ਪਰ ਸੁਖਰਾਜ ਕਿੰਨੀਆਂ ਵੋਟਾਂ ਲੈ ਜਾਂਦਾ, ਉਹਦੇ ਵਿੱਚ ਗੱਲ ਵੱਖਰੀ ਹੈਗੀ ਆ।
ਹੂੰ
ਤੇ ਹੁਣ ਚੋਣ ਕਮਿਸ਼ਨ ਨੇ ਕੀ ਸਜ਼ਾ ਦੇਣੀ ਆ?
ਹੂੰ
ਚੋਣ ਕਮਿਸ਼ਨ ਨੇ ਇਹ ਗੱਲ ਵਾਰਨਿੰਗ ਦੇਣੀ ਆ ਕਿ ਦੋ ਦਿਨ ਲਈ ਤੁਸੀਂ ਨਾ ਰਾਜਾ ਵੜਿੰਗ ਨਹੀਂ ਬੋਲਣਗੇ, ਠੀਕ ਹੈ ਨਾ?
ਹੂੰ
ਉਦੋਂ ਵੀ ਕਹਿਣਗੇ ਦੋ ਦਿਨ ਨਹੀਂ ਬੋਲਣਗੇ ਜਾਂ ਕਿਤੇ ਰੋਕ ਲਾਉਣਗੇ।
ਹਾਂਜੀ।
ਅੱਜ ਤੱਕ ਸਜ਼ਾ ਨਹੀਂ ਮਿਲੀ ਕਿਸੇ ਵੀ, ਕਿਉਂਕਿ ਉਹ ਵੀ ਚਾਹੁੰਦੇ ਹੁੰਦੇ ਆ ਵੀ ਚੋਣ ਕਮਿਸ਼ਨ ਦਾ ਮੇਨ ਮਨੋਰਥ ਕੀ ਆ ਕਿ ਇਲੈਕਸ਼ਨ ਨੂੰ ਨੇਪਰੇ ਚਾੜਨਾ, ਤੇ ਮਾੜੀ ਮੋਟੀਆਂ ਹਰਡਲਸ ਆਉਂਦੀਆਂ ਹੈਗੀਆਂ, ਉਹਨਾਂ ਨੂੰ ਪਰੇ ਕਰਕੇ ਉਹਨਾਂ ਸਿਰੇ ਕਰ ਲੈਣਾ ਹੈ।
ਬਿਲਕੁਲ ਸਹੀ। ਹੂੰ ਸਹੀ ਹੈ ਜੀ। ਸੋ ਸਰ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਆਪਾਂ ਬ੍ਰੇਕ ਤੋਂ ਉਸ ਪਾਰ।